ਹਾਂਜੀ, ਕਿੱਦਾਂ ਸਾਰੇ? ਆਪਾਂ ਫੇਰ ਆ ਗਏ ਇੱਕ ਹੋਰ ਘੈਂਟ ਜੀ ਵੀਡੀਓ ਲੈ ਕੇ। ਵੀਡੀਓ ਬਹੁਤ ਘੈਂਟ ਤੇ Funny ਹੋਣ ਵਾਲੀ ਆ। ਵੀਡੀਓ ਚੰਗੀ ਲੱਗੇ ਤਾਂ ਲਾਈਕ ਕਰ ਦਿਓ ਤੇ ਨਹੀਂ ਨਾ ਕਰਿਓ। ਕਮੈਂਟ ਤੁਹਾਨੂੰ ਕਹਿਣ ਦੀ ਲੋੜ ਹੀ ਨਹੀਂ, ਕਿਉਂਕਿ ਤੁਸੀਂ ਕਰਨਾ ਹੀ ਨਹੀਂ ਹੁੰਦਾ। ਯਾਰ, ਇਦਾਂ ਨਾ ਕਰਿਆ ਕਰੋ, ਦਿਲ ਖੋਲ ਕੇ ਕਮੈਂਟ ਕਰ ਦਿਆ ਕਰੋ, ਕਿਉਂਕਿ ਤੁਹਾਡੇ ਪਿਆਰੇ ਪਿਆਰੇ ਕਮੈਂਟ ਦੇਖ ਕੇ ਦਿਲ ਖੁਸ਼ ਹੋ ਜਾਂਦਾ। ਤੇ ਆਪਣੇ ਚੈਨਲ ਤੇ ਚਾਲੀ ਹਜ਼ਾਰ ਸਬਸਕ੍ਰਾਈਬਰ ਪੂਰੇ ਹੋਣ ਵਾਲੇ ਆ, ਜਲਦੀ ਤੋਂ ਜਲਦੀ ਪੂਰੇ ਕਰਵਾ ਦਿਓ।
ਜੀ ਫੋਰਚੂਨਰ ਗੱਡੀ ਆਫਰ ਹੋਈ ਵੀ ਹੈ ਮੈਨੂੰ। ਹੂੰ। ਵੀ ਆ ਫਲਾਨੀ ਕੁੜੀ ਨਾਲ, ਕੈਨੇਡਾ ਤੋਂ ਮੁੰਡਾ ਹੈਗਾ, ਫਲਾਨੀ ਕੁੜੀ ਨਾਲ ਲਵ ਮੈਰਿਜ ਕਰਾ ਦੇ ਬਾਬਾ, ਫੋਰਚੂਨਰ ਗੱਡੀ ਲੈ ਕੇ ਦੂੰ।
ਲੌੜੂ ਨਾ ਤੁਹਾਨੂੰ ਆਫਰ ਨਹੀਂ, ਚੈਲੰਜ ਕਹਿੰਦੇ ਆ। ਸੱਚੀ ਦੱਸੀ, ਸ਼ਕਲ ਹੈਗੀ ਆ ਫੋਰਚੂਨਰ ਵਾਲੀ? ਉਹ ਵੀ ਤੇਰੇ ਵਰਗਾ ਕੋਈ ਗੱਪੀ ਹੋਣਾ, ਤੂੰ ਸੀਰੀਅਸ ਹੀ ਲੈ ਗਿਆ। ਤੈਨੂੰ ਕੋਈ ਪਿੰਡ ਚੋਂ ਮੰਗਵਾ ਸਾਈਕਲ ਨਾ ਦੇਵੇ, ਤੂੰ ਗੱਲਾਂ ਗੱਡੀ ਦੀਆਂ ਕਰਦਾ।
ਜੀ ਫੋਰਚੂਨਰ ਗੱਡੀ ਆਫਰ ਹੋਈ ਵੀ ਹੈ ਮੈਨੂੰ, ਵੀ ਆ ਫਲਾਨੀ ਕੁੜੀ ਨਾਲ, ਕੈਨੇਡਾ ਤੋਂ ਮੁੰਡਾ ਹੈਗਾ, ਫਲਾਨੀ ਕੁੜੀ ਨਾਲ ਲਵ ਮੈਰਿਜ ਕਰਾ ਦੇ ਬਾਬਾ, ਫੋਰਚੂਨਰ ਗੱਡੀ ਲੈ ਕੇ ਦੂੰ।
ਪਹਿਲਾਂ ਇਹ ਦੱਸ, ਤੈਨੂੰ ਫੋਰਚੂਨਰ ਦਾ ਨਾਂ ਕਿਹਨੇ ਸਿਖਾਇਆ? ਬਾਬਾ, ਆਪਣੇ ਵਾਲ ਕਟਵਾ ਦੇ, ਤੈਨੂੰ ਰੇਹੜੀ ਲੈ ਕੇ ਦੇਵਾਂਗੇ। ਇਹਦੇ ਪੀਪਾ ਸਕਰੱਬ ਦਾ ਲੱਗ ਜਾਣਾ, ਫੇਰ ਕਿਤੇ ਜਾ ਕੇ ਮੈਲ ਪੱਟੀ ਜਾਣੀ ਆ। ਇਹ ਪਤੰਦਰ ਤਾਂ ਪਹਿਲਾਂ ਹੀ ਹੱਥ ਜੋੜ ਗਿਆ, ਇਹਨੂੰ ਵੀ ਪਤਾ ਕੰਮ ਹੋਣਾ ਨਹੀਂ ਸੀ।
ਨੈਣਾਂ ਦੇ ਬਸ ਉਸੇ ਥਾਈਂ ਚੱਕੇ ਜਾਮ ਹੋ ਗਏ, ਜਦੋਂ ਦਾ ਤੇਰੇ ਘਰ ਵੱਲ ਦਿਲ ਮੇਰਾ ਮੁੜਿਆ।
ਜਮਾ ਜੰਗਲ ਬੁੱਕ ਵਾਲਾ ਮੋਗਲੀ ਲੱਗ ਰਿਹਾ। ਸੱਚੀ ਬਾਈ, ਜ਼ਿੰਦਗੀ ਤਾਂ ਤੇਰੀ, ਅੱਜ ਤਾਂ ਸ਼ਾਮ ਸਵੇਰੇ ਪੱਠੇ ਹੀ ਪਾਉਣ ਆਏ ਆ। ਮੈਨੂੰ ਲੱਗਦਾ ਭਾਬੀ ਵਾਲਾਂ ਤੇ ਮਰੀ ਹੋਣੀ ਆ। ਸਾਲਾ ਚੰਗੀ ਫਸਲ ਨੂੰ ਕੀੜੇ ਹੀ ਲੱਗ ਜਾਂਦਾ।
ਨੀ ਤੂੰ ਕੀ ਜਾਣੇ ਕਿੰਨੀਆਂ ਦੇ ਦਿਲ ਦੁਲ ਤੋੜ ਤੇ।
ਬੀਸੀ ਕਦੇ ਕਦੇ ਤਾਂ ਮੈਨੂੰ ਵੀ ਮੇਰੇ ਛਪਰੀ ਨਾ ਹੋਣ ਦਾ ਦੁੱਖ ਹੋਣ ਲੱਗ ਜਾਂਦਾ। ਪਿਆਰ ਅੰਨਾ ਹੁੰਦਾ ਸੁਣਿਆ ਸੀ, ਕੁੜੀਆਂ ਵੀ ਅੰਨੀਆਂ ਹੁੰਦੀਆਂ, ਅੱਜ ਦੇਖ ਲਿਆ। ਪੇਸ਼ਾ ਪਹਾੜੀ ਬੱਕਰੀ ਤੇ ਜੰਗਲੀ ਸੂਰ ਦੀ ਜੋੜੀ। ਬਾਈ, ਤੁਹਾਡੇ ਪਿੰਡ ਨਾਈ ਤਾਂ ਹੋਣਾ, ਵਾਲ ਕਟਾਲਾ ਇਦੂ ਪਹਿਲਾਂ ਇਹ ਤੈਨੂੰ ਛੱਡ ਜੇ।
ਕੱਢ ਕੇ ਜਾਊਂਗਾ ਤੇਰੇ ਵੱਡੇ ਬੈਲੀਆ ਬਈ ਪਾਲੇ ਤੂੰ ਜਿਹੜੇ ਬਈ ਪਾਲੇ।
ਗਰਮੀ ਦੀ ਰੁੱਤ ਅਕਸਰ ਇਹੋ ਜਿਹੀਆਂ ਛਿਪਕਲੀਆਂ ਕੰਧਾਂ ਚੋਂ ਨਿਕਲਦੀਆਂ ਹੀ ਹੁੰਦੀਆਂ। ਇਹ ਤਾਂ ਜਮਾਂ ਪੈਂਤੀ ਲੱਖ ਵਾਲੀ ਦੀ ਭੈਣ ਲੱਗਦੀ ਆ। ਇਹਨੂੰ ਸਰਕਾਰੀ ਕਣਕ ਦੀ ਲੋੜ ਆ, ਭਗਵੰਤ ਮਾਨ ਨੂੰ ਕਹਿ ਕੇ ਇਹਦਾ ਰਾਸ਼ਨ ਕਾਰਡ ਬਣਵਾ ਦਿੱਤਾ ਜਾਵੇ। ਬੀਬੀ, ਇੱਟ ਬੰਨ ਕੇ ਘਰੋਂ ਨਿਕਲਿਆ ਕਰ।
ਇੱਕ ਤੇਰੀ ਪਿੱਤਲ ਦਾ ਰੌਂਦ ਭਾਲਦੀ, ਕੰਨ ਤੇਰੇ ਲੱਗਦਾ ਚਪੇੜਾਂ ਭਾਲਦੇ।
ਸਰੀਰ ਤੇਰਾ ਲੱਗਦਾ ਖੁਰਾਕ ਭਾਲਦਾ। ਭੈਣੇ, ਸਿਹਤ ਵੇਖ ਕੇ ਗਾਣਾ ਲਾਈਦਾ ਹੁੰਦਾ।
ਕੰਨ ਤੇਰੇ ਲੱਗਦਾ ਚਪੇੜਾਂ ਭਾਲਦੇ।
ਕੱਪੜੇ ਤੇਰੇ ਲੱਗਦਾ ਪ੍ਰੈਸ ਭਾਲਦੇ। ਬਚ ਕੇ ਬੀਬਾ, ਹਵਾ ਬਹੁਤ ਤੇਜ਼ ਹੁੰਦੀ ਆ, ਕਿਤੇ ਨਾਲ ਹੀ ਨਾ ਲੈ ਜੇ।
कहाँ से हैं आप?
मैं गुरदासपुर से हूँ।
गुरदासपुर के पास कोई गांव होगा आपका?
मैं बताना नहीं चाहती हूँ, क्योंकि मुझसे पहले मेरे सभी लोग पहुंच जाएंगे।
मुझसे पहले मेरे सभी लोग पहुंच जाएंगे। ਆਹੋ, ਲੰਡਨ ਦੀ ਕੁਈਨ ਹੈ ਨਾ ਤੂੰ। ਐਡਾ ਵਹਿਮ ਨਾ ਪਾਲ ਬੀਬਾ, ਤੈਨੂੰ ਕੋਈ ਨਹੀਂ ਜਾਣਦਾ। ਮੈਨੂੰ ਲੱਗਾ ਇਹ ਬਿਹਾਰ ਦੀ ਆਪਣੀ ਟੀਮ ਲੈ ਕੇ ਆਈ ਹੈ ਝੋਨਾ ਲਾਉਣ।
कहाँ से हैं आप?
मैं गुरदासपुर से हूँ।
गुरदासपुर के पास कोई गांव होगा आपका?
मैं
ਜਦੋਂ ਦੋਵੇਂ ਪੰਜਾਬੀਆਂ, ਬਿਹਾਰੀ ਬਣਨ ਦੀ ਕੀ ਲੋੜ ਆ, ਰਿਸ਼ਤਾ ਪੰਜਾਬੀ ਚ ਕਰ ਲੋ। ਗਿਆਨੀ ਹਟੀ ਨਾ ਘੁੱਸੀਆਂ ਭੋਰਨੋਂ, ਜਿੰਨਾ ਚਿਰ ਛਾਤੀ 'ਚ ਲੱਤਾਂ ਨਹੀਂ ਪੈਂਦੀਆਂ। ਸਾਲੇ ਦੋ ਜੰਮੇ ਦੋਨੇ ਨਿਕੰਮੇ। ਫੁੱਦੂ ਸਵਾਲ ਇਹਦੇ ਕੋਲ ਹੀ ਹੁੰਦੇ ਆ ਸਾਰੇ।
ਦੱਸਾਂ ਮਾਏ ਨੀ ਕਿਹਨੂੰ ਦੱਸਾਂ, ਕੱਲੀ ਹਾਏ ਨੀ ਬੈਠ ਹੱਸਾਂ, ਮੈਂ ਸੋਚ ਸੋਚ ਰਹਾ ਸੰਗਦੀ।
ਵੇਖ ਲੈ, ਸਿਰ ਫੇਰ ਨਹੀਂ ਟਕਿਆ, ਲਾਵਾਂ ਮੇਰੋ ਨੂੰ ਫੋਨ। ਕਾਲੀ ਚਾਹੀਦੀ ਆ, ਚਿੱਟੀ ਚਾਹੀਦੀ ਆ, ਮਿਲ ਜੂਗੀ ਚੁੰਨੀ। ਸੂਟ ਸਲਵਾਰ ਪਾ ਲਿਆ, ਸਿਕਿਉਰਿਟੀ ਵਾਪਸ ਕਰ ਦੇ, ਹੁਣ ਕੁਝ ਨਹੀਂ ਕਹਿੰਦਾ ਕੋਈ।
ਹਾਏ ਨੀ ਮੇਰਾ ਦਿਲ ਭੁਗਤੂ ਹੋਈ ਦਿੱਲੀਆਂ ਨੈਣਾਂ ਤੋਂ ਗੁਸਤਾਖੀ।
ਬਾਹਰ ਮੁਲਾਜ਼ਮਾਂ ਨੂੰ ਵੀ ਚਾਹ ਪਾਣੀ ਪੁੱਛ ਲੈਣਾ ਸੀ। ਲੱਗਦਾ ਦਵਾਈ ਕੰਮ ਕਰ ਗਈ। ਕੋਈ ਨਹੀਂ ਆਉਂਦਾ ਬਾਹਰ, ਬਣਾ ਲਾ ਵੀਡੀਓ, ਬਾਹਰ ਸਿਕਿਉਰਿਟੀ ਹੈਗੀ ਆ।
Gopi, say hi, you Gopi.
Everyone ask about Goopy. What is, does it mean?
Guys, everyone double tap.
ਸਾਲਾ ਡਬਲ ਟੈਪ ਦਾ ਦੱਸ ਹੁਣ ਗੋਪੀ ਬਾਰੇ, ਢੂਈ ਇਤਨੀ ਉੱਪਰ ਕਿਉਂ ਹੈ? ਗੱਲ ਇੰਟਰਨੈਸ਼ਨਲ ਲੈਵਲ ਤੱਕ ਹੋ ਰਹੀ ਆ, ਗੋਪੀ ਗੋਪੀ ਹੋਈ ਪਈ ਆ। ਗੋਪੀ ਦੀ ਹਾਈ ਲੈਵਲ ਪ੍ਰਮੋਸ਼ਨ ਚੱਲ ਰਹੀ ਆ ਟਿਕਟੌਕ ਤੇ।
ये लोग क्या बोल रहे हैं?
आप नेगेटिव कमेंट्स रीड मत करो, ये जानबूझ के कुछ हेटर्स हैं।
ਹੇਟਰ ਨੂੰ ਤੂੰ ਸਾਲੇ ਟਰੰਪ ਦਾ ਮੁੰਡਾ। ਹੇਟਰ ਨਹੀਂ ਸਹਿਜ ਭਾਜੀ, ਸਾਰੇ ਗੋਪੀ ਦੇ ਫੈਨ ਨੇ।
ये गोपी कौन है? इतने ऊपर क्यों? दो ही मतलब क्या होते हैं?
ਕਾਹਨੂੰ ਹਟਦੇ ਆ ਪਤੰਦਰ, ਹੁਣ ਦੱਸੋ ਢੂਈ ਮਤਲਬ ਕਿਆ ਹੋਤਾ ਹੈ? ਪਤੰਦਰ ਨੇ ਝੰਡੇ ਸਾਰੇ ਪਾਸੇ ਗੱਡੇ ਪਿਆ, ਪੰਜਾਬ ਤੋਂ ਬਾਹਰ ਵੀ ਚਰਚਾ ਕਰਾਈ ਪਈ ਆ ਗੋਪੀ ਦੀ। ਸਹਿਜ ਬਾਈ, ਫੈਂਸੀਆਂ ਠੀਕ ਹੋ ਗਈਆਂ ਸੀ ਗੋਪੀ ਦੀਆਂ ਕਿ ਨਹੀਂ?
ਉਹ ਚੱਕਿਆ ਨੀ ਜਾਣਾ ਟਾਈਮ ਡੇਲੀ ਤੇਰੀ ਬੱਸ ਦਾ, ਹੋਰ ਵੀ ਬਥੇਰੇ ਕੰਮ, ਸੱਚੀ ਗੱਲ ਦੱਸ।
ਇਹਨਾਂ ਨੇ ਬਹਿਰੂਪੀਆਂ ਦਾ ਰੋਜ਼ਗਾਰ ਵੀ ਖੋਲਿਆ, ਉਹ ਵੀ ਹੁਣ ਵਿਚਾਰੇ ਜੀਰੀ ਲਾਉਣ ਲੱਗ ਪਏ। ਇੱਧਰ ਤਾਂ ਕੰਮ ਲੀਰੋ ਲੀਰ ਹੋਇਆ ਪਿਆ। ਗਰਮੀ ਜ਼ਿਆਦਾ ਹੋਣ ਕਰਕੇ ਇਹੋ ਜਿਹੇ ਜਾਨਵਰ ਸੜਕਾਂ ਤੇ ਆ ਗਏ।
ਉਹ ਚੱਕਿਆ ਨੀ ਜਾਣਾ ਟਾਈਮ ਡੇਲੀ ਤੇਰੀ ਬੱਸ ਦਾ, ਹੋਰ ਵੀ ਬਥੇਰੇ ਕੰਮ, ਸੱਚੀ ਗੱਲ ਦੱਸ।
ਮਾਂ ਪਿਓ ਨਰੇਗਾ ਤੇ, ਯਾਰ ਵੇਲੀ ਪ੍ਰੇਗਾ ਤੇ, ਘਰੇ ਆਟਾ ਨਹੀਂ, ਫਟੇ ਕੱਪੜਿਆਂ ਦਾ ਘਾਟਾ ਨਹੀਂ। ਵੀਰੇ ਦੇ ਨਾਲ ਚੰਗਾ ਤਾਂ ਚੋਰੀਆਂ ਕਰਨੀਆਂ ਸ਼ੁਰੂ ਕਰ ਦੇ, ਉਹ ਤੇਰੇ ਤੇ ਸੂਟ ਕਰਨਗੀਆਂ। ਪਾਪੇ ਦੀ ਕਮੀਜ਼, ਭੈਣ ਦੀ ਪੈਂਟ, ਮੰਮੀ ਦੇ ਝੌਂਕੇ, ਟੈਂਪੂ ਬਾਂਝਾ ਲਾਉਣ ਲੱਗ ਜਾ ਠੌਂਕੇ।
ਲੱਡੂਆਂ ਚ ਪਾ ਕੇ ਕੁਝ ਸੀ ਖਵਾਉਂਦੇ ਰਹੇ, ਉੱਠਣ ਨਹੀਂ ਦੇਣਾ ਸੀ ਸਕੀਮਾਂ ਲਾਉਂਦੇ ਰਹੇ।
ਲੱਡੂਆਂ 'ਚ ਪਾ ਕੇ ਕੁਝ ਅਸੀਂ ਖਵਾਉਂਦੇ ਰਹੇ, ਇੰਨੀ ਗਰਮੀ 'ਚ ਅਸੀਂ ਪਾਊਡਰ ਨਾਲ ਨਹਾਉਂਦੇ ਰਹੇ। ਮਰਜੇ ਕੰਜਰ ਜੀ ਨੇ ਇਹਨੂੰ ਇੰਸਟਾਗ੍ਰਾਮ ਬਾਰੇ ਦੱਸਿਆ। ਲੱਗਦਾ ਤੁਹਾਨੂੰ ਪਾਊਡਰ ਰਾਸ਼ਨ ਕਾਰਡ ਤੇ ਫ੍ਰੀ ਮਿਲਦਾ। ਮੁਸ਼ਕਪ੍ਰੀਤ ਦੀ ਭੈਣ ਪਾਊਡਰਪ੍ਰੀਤ।
ਚੱਕਦੇ ਸੀ ਪੈਰਾਂ ਦੀ ਉਹ ਮਿੱਟੀ ਲੁੱਕ ਕੇ, ਨਾਮ ਨੀ ਮੈਂ ਲੈਣਾ, ਕੁਝ ਬੰਦੇ ਸੀ ਦੱਲੇ, ਜੱਟ ਦੀ ਤਰੱਕੀ ਬੰਬ ਬੰਬ।
ਦੀਦੀ ਲੱਗਦਾ ਗਾਣੇ ਦੀ ਰਿਹਰਸਲ ਨਹੀਂ ਕੀਤੀ। ਭਰਜਾਈ ਪਾਊਡਰ ਘੱਟ ਲੱਗਿਆ, ਥੋੜਾ ਜਿਹਾ ਹੋਰ ਲਾ, ਫੇਰ ਮਰੂ ਤੇਰੀ ਪਿੱਤ। ਪਹਿਲਾਂ ਇਹਨਾਂ ਨੇ ਹਲਦੀ ਮਹਿੰਗੀ ਕਰਾਤੀ, ਲੱਗਦਾ ਹੁਣ ਪਾਊਡਰ ਵੀ ਮਹਿੰਗਾ ਕਰਾਉਣਗੇ। ਹਟੀ ਨਾ ਜਿੰਨਾ ਟਾਈਮ ਪਾਊਡਰ ਨਹੀਂ ਮੁੱਕਦਾ।
ਫੋਨ ਤੇ ਮਸਲੇ ਨੇ, ਕੀ ਕੰਮ ਬਦਮਾਸ਼ੀ ਦਾ।
ਜਿਹੜੇ ਹਿਸਾਬ ਨਾਲ ਤੁਰਦਾ ਮੈਨੂੰ ਲੱਗਦਾ ਵਿੱਚ ਹੀ ਨਿਕਲ ਗਈ, ਬੈਠਣ ਦਾ ਮੌਕਾ ਹੀ ਨਹੀਂ ਮਿਲਿਆ। ਝੋਨਾ ਲਾਉਣ ਤੋਂ ਬਾਅਦ ਯੂਪੀ ਜਾਣ ਲਈ ਟ੍ਰੇਨ ਦੀ ਵੇਟ ਕਰ ਰਿਹਾ। ਰਾਤ ਮਿਰਚਾਂ ਜ਼ਿਆਦਾ ਖਾ ਲਈਆਂ, ਹੁਣ ਪਿੱਠ ਮੱਚਦੀ ਆ।
ਫੋਨ ਤੇ ਮਸਲੇ ਨੇ, ਕੀ ਕੰਮ ਬਦਮਾਸ਼ੀ ਦਾ।
ਸਾਲਾ ਬਣਿਆ ਬਦਮਾਸ਼ੀ ਦਾ, ਕੋਈ ਬੈਗ ਚ ਪਾ ਕੇ ਲੈ ਜੂ। ਜੇ ਬਦਮਾਸ਼ੀ ਕਰਨੀ ਆ ਪੁੱਤ, ਲੋਅਰ ਦੀ ਜਗ੍ਹਾ ਨੀਕਰ ਪਾਇਆ ਕਰ, ਕਿਸੇ ਦਿਨ ਲੋਅਰ ਚੜ ਕੇ ਡਿੱਗ ਪਏਗਾ। ਇਹਦੇ ਲੱਛਣ ਦੇਖ ਕੇ ਲੱਗਦੇ ਨੇ ਵਿੱਚ ਕਰਨ ਤੋਂ ਬਾਅਦ ਹੱਥ ਵੀ ਨਹੀਂ ਧੋਤੇ ਹੋਣੇ।
ਤੂੰ ਬਾਜੀ ਮਾਰ ਗਈ ਰਕਾਨੇ ਜਿਹਦੇ ਦਿਲ ਤੇ ਉਹ ਸਹੁੰ ਤੇਰੀ, ਹਾਰਿਆ ਨੀ ਬਾਜੀ ਕਦੇ ਸੀਪ ਚ। ਤੂੰ ਨੱਚਦੇ ਪਲਾਜ਼ੋ ਲਹਿੰਗਾ ਸੂਟ।
ਚੱਲ ਤੂੰ ਤਾਂ ਕਰਾ ਜਾ ਕੇ ਸਕੈਨ ਹੁਣ। ਜਿੰਨੀ ਤੇਜ਼ ਆਈ ਸੀ ਉਨੀ ਤੇਜ਼ ਹੀ ਗਈ। ਇਹ ਨਹੀਂ ਬਣਾਉਂਦੀ ਵੀਡੀਓ ਅੱਜ ਤੋਂ ਬਾਅਦ।
ਤੂੰ ਬਾਜੀ ਮਾਰ ਗਈ ਰਕਾਨੇ ਜਿਹਦੇ ਦਿਲ ਤੇ ਉਹ ਸਹੁੰ ਤੇਰੀ, ਹਾਰਿਆ ਨੀ ਬਾਜੀ ਕਦੇ ਸੀਪ ਚ। ਤੂੰ ਨੱਚਦੇ ਪਲਾਜ਼ੋ ਲਹਿੰਗਾ।
ਚੱਲ ਹੁਣ ਖੁੱਲ ਕੇ ਆ ਜੂਗੀ। ਇਹ ਨਹੀਂ ਹੁਣ ਮਹੀਨਾ ਕੰਮ ਨੂੰ ਹੱਥ ਲਾਉਂਦੀ। ਵਾਰੀ ਵਾਰੀ ਐਕਸਰੇ ਕਰਾਉਂਦੇ ਰਹੋ, ਕੋਈ ਨਹੀਂ ਫਰਕ ਪੈ ਜੂਗਾ।
ਆਰਕੈਸਟਰਾ ਦੇ ਵਿੱਚ ਤੈਨੂੰ ਮੈਂ ਨਚਾਉਣਾ, ਤੂੰ ਸ਼ਰਾਬੀਆਂ 'ਚ ਰਹੀ ਹੁਸ਼ਿਆਰ ਨੀ।
ਆਹੋ, ਕਿੱਡਾ ਜੰਗ 'ਚ ਭੇਜਣ ਲੱਗਾ। ਅੰਕਲ ਨੂੰ ਪਹਿਲਾਂ ਹੀ ਪਤਾ ਵੀ ਉਂਗਲ ਚਾੜੂ ਕੋਈ। ਔਰਤ ਕੀ ਕਮਾਈ ਖਾਤਾ ਹੈ ਸਾਲੇ ਹਰਾਮੀ।
ਆਰਕੈਸਟਰਾ ਦੇ ਵਿੱਚ ਤੈਨੂੰ ਮੈਂ ਨਚਾਉਣਾ, ਤੂੰ ਸ਼ਰਾਬੀਆਂ 'ਚ ਰਹੀ ਹੁਸ਼ਿਆਰ ਨੀ।
ਤੂੰ ਸ਼ਰਾਬੀਆਂ 'ਚ ਭੈਣ ਚਦਾ ਉਹਨੂੰ ਨਚਾਉਣੀਆਂ, ਕੰਜਰ ਦੇ ਬੁੜੀਆਂ 'ਚ ਨਚਾਲਾ। ਹੈਗਾ ਕੰਮ ਵੈਸੇ ਤੇਰਾ ਛਾਤੀ 'ਚ ਲੱਤਾਂ ਖਾਣ ਵਾਲੀ ਆ। ਇੰਨੀ ਤਕੜੀ ਕਲਮ ਅੰਕਲ ਤੇਰੀ ਤੋੜ ਕੇ ਪਿੱਛੇ ਲੈ ਲਾ।
ਮਾਰੇ ਕੱਲੇ ਨੇ ਮੈਦਾਨ ਹੋਇਆ ਗੱਭਰੂ ਜਵਾਨ, ਚੁੰਗ ਬੂਰੀਆਂ ਮੱਚਾਂ ਦੇ ਟੋਕੇ।
ਸਾਲਾ ਸਮਝ ਨਹੀਂ ਆਉਂਦੀ ਇਹ ਮੁੰਡਾ ਕਿ ਕੁੜੀ। ਐਕਸਰਸਾਈਜ਼ ਹੌਲੀ ਕਰ ਵੀਰ, ਦੁੱਧ ਡੁੱਲ ਜੂਗਾ। ਨਾ ਬਈ ਬਰਾ ਪਾ ਕੇ ਰੱਖਿਆ ਕਰ।
ਕਿਹੜਾ ਜੰਮ ਪਿਆ ਸੂਰਮਾ।
ਇਹਦੇ ਜਵਾਕ ਤਾਂ ਨਹੀਂ ਭੁੱਖੇ ਮਰਦੇ। ਮਾੜੀ ਜਨਾਨੀ ਨਾਲ ਵੱਡੇ ਚੱਕੀ ਫਿਰਦਾ ਪਤੰਦਰ। ਚਲੋ ਦੀਦੀ ਦਾ ਸਮਾਨ ਵਾਪਸ ਕਰੋ।
ਕੇ ਜੱਗ ਧਰਦੇ ਇਹ ਰਸੀਨ ਵਾਲੇ ਆਏ, ਪਰ ਥੋੜੀ ਤਿਆਰ ਪਰ ਤਿਆਰ ਰਹਿਣਗੇ ਮੇਰੇ।
ਮਾਮਾ ਇੰਨੀ ਵਾਰੀ ਤਾਂ ਸੋਨੂ ਸੀਤੋ ਵਾਲਾ ਨਹੀਂ ਡਿੱਗਦਾ। ਬੱਬੂ ਵੀਰ ਇਹਦੇ ਤੋਂ ਬੈਟ ਖੋਵੋ, ਇਹਨੇ ਲੱਸੀ ਵੱਧ ਪੀ ਲਈ, ਲੱਗਦਾ ਇਹਨੂੰ ਨੀਂਦ ਆਉਂਦੀ ਆ।
ਟਿਕਾਣੇ ਲੱਗਣੇ ਆ ਮੇਰੇ ਵੀਰ। ਖੇੜੀ ਵਰਸੀ ਚ।
ਇਹ ਖੇਡਣ ਨਹੀਂ ਡਿੱਗਣੀ ਐ ਲੱਗਦਾ ਅੰਨ ਦਾ ਵੈਰੀ। ਬੇਟਾ ਕੋਈ ਹੋਰ ਕੰਮ ਸਿੱਖ ਲਓ, ਕੋਈ ਵੈਲਡਿੰਗ ਦਾ ਕਰ ਲਓ। ਮਾੜੇ ਘਰ ਦੇ ਡੋਲੂ ਵਾਂਗੂ ਰੁੜਿਆ ਫਿਰਦਾ, ਹਜੇ ਥੱਲੇ ਪਿਆ ਦੰਦ ਕੱਢਦਾ ਹਰਾਮਜ਼ਾਦਾ।
ਤੁੱਕੀ ਯਾਰਾਂ ਨੇ ਕੱਢੀ ਚੌਥੇ ਗੇਰ ਨਾ ਜਮਾਨਾ ਹਲਾਇਆ ਨਖਰੋ, ਹਜੇ ਪੰਜਵਾਂ ਤਾਂ ਗੇਰ ਹੀ ਨਹੀਂ ਪਾਇਆ।
ਕੁਝ ਨਹੀਂ ਹੋਇਆ, ਬਸ ਨਾਲੀ ਸਾਫ਼ ਕੀਤੀ ਆ। ਡਿੱਗ ਕੇ ਸਕੂਟਰੀ ਨੂੰ ਹੀ ਬੋਲਣ ਲੱਗੀ ਕਿ ਤੇਰੀ ਗਲਤੀ ਆ ਸਾਰੀ। ਕੁੱਤਾ ਤੇ ਜਨਾਨੀ ਮੌਤ ਦੀ ਨਿਸ਼ਾਨੀ। ਹਾਂਜੀ, ਵੀਡੀਓ ਘੈਂਟ ਲੱਗੇ ਵੀਡੀਓ ਨੂੰ ਲਾਈਕ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਆਪਣੇ ਚੈਨਲ ਤੇ ਚਾਲੀ ਹਜ਼ਾਰ ਸਬਸਕ੍ਰਾਈਬਰ ਪੂਰੇ ਹੋਣ ਵਾਲੇ, ਜਲਦੀ ਤੋਂ ਜਲਦੀ ਕਰਵਾ ਦਿਓ ਤੇ ਪਿਆਰੇ ਪਿਆਰੇ ਕਮੈਂਟ ਜ਼ਰੂਰ ਕਰ ਦਿਆ ਕਰੋ। ਆਹ ਵੀਡੀਓ ਤੇ ਚੌਵੀ ਘੰਟੇ ਦੇ ਵਿੱਚ ਇੱਕ ਹਜ਼ਾਰ ਲਾਈਕ ਪੂਰਾ ਕਰਵਾ ਦਿਓ ਤੇ ਜਲਦ ਮਿਲਦੇ ਆਪਾਂ ਕਿਸੇ ਹੋਰ ਘੈਂਟ ਵੀਡੀਓ ਦੇ ਨਾਲ।